ਜ਼ਰਾ ਵੱਡੀ ਖਬਰ ਦੱਸ ਦਈਏ ਕਿ ਪੰਜਾਬ ਦਾ ਲਾਡੋਵਾਲ ਦਾ ਜਿਹੜਾ ਹੈ ਟੋਲ ਪਲਾਜ਼ਾ, ਉਹ ਬੰਦ ਹੋਣ ਲੱਗਾ ਹੈ। ਜੀ ਹਾਂ, ਉਹ ਬੰਦ ਹੋਣ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ, ਪੱਕੇ ਤਾਲੇ ਲਾਏ ਜਾਣਗੇ। ਦੱਸ ਦਈਏ ਕਿ ਇੱਕ ਪਰਚਾ ਜਿਹੜਾ ਹੈ ਉਹ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਅਤੇ ਮਹਿੰਗਾ ਟੋਲ ਪਲਾਜ਼ਾ ਹੈ, ladowal toll plaza, ਉਸ ਨੂੰ ਪੱਕੇ ਤਾਲੇ ਲਗਾਏ ਜਾਣਗੇ। ਜੀ ਹਾਂ, ਦੱਸ ਦਈਏ ਕਿ ਇੱਥੋਂ ਜਦੋਂ ਵੀ ਲੋਕ ਲੰਘਦੇ ਨੇ ਤਾਂ ਉਹਨਾਂ ਨੂੰ ਜੇਬ ਜਿਹੜੀ ਹੈ ਉਹ ਢਿੱਲੀ ਕਰਨੀ ਪੈਂਦੀ ਹੈ, ਲੋਕਾਂ ਦੀ ਜੇਬ ਤੇ ਅਸਰ ਪੈਂਦਾ ਹੈ। ਤਾਂ ਹੁਣ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ, ਉਸ ਨੂੰ ਪੱਕੇ ਤਾਲੇ ਲਗਾ ਕੇ ਬੰਦ ਕੀਤਾ ਜਾਵੇਗਾ। ਜੀ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਇਹ ਪਰਚਾ ਦੇਖ ਸਕਦੇ ਹੋ, ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਤੇ ਟਰੱਕ ਅਤੇ ਯੂਨੀਅਨ ਦੇ ਵੱਲੋਂ ਇਹ ਜਿਹੜਾ ਹੈ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ 30 ਜੂਨ ਤੱਕ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ 11 ਵਜੇ ਦੀ ਕਾਲ ਦਿੱਤੀ ਗਈ ਹੈ ਕਿ ਅਸੀਂ toll plaza, Ladowal toll plaza ਜਿਹੜਾ ਹੈ ਉਹ ਬੰਦ ਕਰ ਦਵਾਂਗੇ। ਜੀ ਹਾਂ, ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਇਹ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਪਰਚਾ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ 30 ਜੂਨ ਤੱਕ ਟੋਲ ਪਲਾਜ਼ੇ ਦੇ ਸੰਬੰਧਿਤ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਹ ਨਾ ਮੰਨੀਆਂ ਗਈਆਂ ਤਾਂ ਉਸ ਤੋਂ ਬਾਅਦ ਦੱਸ ਦਈਏ ਕਿ 11 ਵਜੇ ਦੀ ਕਾਲ ਦਿੱਤੀ ਗਈ ਹੈ, ਦਿਨ ਐਤਵਾਰ ਨੂੰ ਇਸ ਟੋਲ ਪਲਾਜ਼ੇ ਨੂੰ ਪੱਕੇ ਤਾਲੇ ਲਗਾ ਕੇ ਬੰਦ ਕਰ ਦਿੱਤਾ ਜਾਵੇਗਾ। ਸੋਸ਼ਲ ਮੀਡੀਆ ਦੇ ਉੱਤੇ ਇਹ ਪਰਚਾ ਜਿਹੜਾ ਹੈ ਖੂਬ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਜਥੇਬੰਦੀਆਂ ਦੀਆਂ ਮੰਗਾਂ ਵੱਲ ਧਿਆਨ ਨਾ ਦੇਣ ਦੇ ਚਲਦੇ ਉਹਨਾਂ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਕਿਸਾਨਾਂ ਨੇ 30 ਜੂਨ ਐਤਵਾਰ ਵਾਲੇ ਦਿਨ 11 ਵਜੇ ਸਾਰੇ ਜਥੇਬੰਦੀਆਂ ਮਿਲ ਕੇ ਲਾਡੋਵਾਲ ਟੋਲ ਪਲਾਜ਼ੇ ਤੇ ਪਹੁੰਚਣ ਦੀ ਉਹਨਾਂ ਵੱਲੋਂ ਕਾਲ ਦਿੱਤੀ ਗਈ ਹੈ ਤੇ ਇਸ ਨੂੰ ਲੈ ਕੇ ਬਕਾਇਦਾ ਕਿਸਾਨ ਯੂਨੀਅਨਾਂ ਵੱਲੋਂ ਪੈਂਫਲੇਟ ਇਹ ਛਪਾਏ ਗਏ ਨੇ, ਜੋ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ। ਇਸ ਸੰਬੰਧੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਹੋਰ ਜਥੇਬੰਦੀਆਂ ਤੇ ਕਿਸਾਨਾਂ ਨੂੰ ਵੱਧ ਚੜ੍ਹ ਕੇ 30 ਜੂਨ ਨੂੰ ladowal toll plaza ਤੇ ਪਹੁੰਚਣ ਦੀ ਅਪੀਲ ਕੀਤੀ ਹੈ। ਤਾਂ ਦੱਸ ਦਈਏ ਕਿ ਲਾਡੋਵਾਲ ਟੋਲ ਪਲਾਜ਼ੇ ਨੂੰ ਜਿਹੜਾ ਹੈ ਉਹ ਪੱਕਾ ਤਾਲਾ ਲੱਗਣ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਨੇ ਇਹ ਵੱਡਾ ਐਲਾਨ ਕੀਤਾ ਹੈ। ਪੈਂਫਲੇਟ ਦੇਖ ਸਕਦੇ ਹੋ, ਪੈਂਫਲੇਟ ਛਪਵਾਏ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲਗਾਤਾਰ 2 ਹਫ਼ਤਿਆਂ ਤੋਂ ਜਿਹੜਾ ਹੈ ਟੋਲ ਪਲਾਜ਼ਾ, ਲਾਡੋਵਾਲ ਦਾ ਟੋਲ ਪਲਾਜ਼ਾ ਹੈ, ਉਹ ਹੁਣ ਤੱਕ ਮੁਫਤ ਚੱਲ ਰਿਹਾ ਸੀ। ਜਿਹੜੇ ਗੱਡੀਆਂ ਲੰਘ ਰਹੀਆਂ ਸੀ ਉਹ ਬਿਲਕੁਲ ਮੁਫਤ ਲੰਘ ਰਹੀਆਂ ਸੀ, ਕਿਉਂਕਿ ਲਗਾਤਾਰ ਜਿਹੜੇ ਇਸ ਦੇ ਨੇ ਰੇਟ ਵਧੇ ਹੋਏ ਸੀ। ਦੱਸ ਦਈਏ ਜੇ ਇਸ ਦੀ ਇੱਕ ਫੀਸ ਦੀ ਗੱਲ ਕਰੀਏ ਤਾਂ 220 ਰੁਪਏ ਇੱਕ ਪਾਸੇ ਦੇ ਲੱਗਦੇ ਸੀ। ਜੇ ਕਿਸੇ ਕੋਲ ਫਾਸਟੈਗ ਨਾ ਹੋਵੇ ਤਾਂ 400 ਤੋਂ ਵੱਧ ਕੀਮਤ ਦੇਣੀ ਪੈਂਦੀ ਸੀ, ਜਿਸ ਕਰਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਉੱਥੇ ਧਰਨਾ ਲਾਇਆ ਜਾਂਦਾ ਹੈ ਤੇ 2 ਹਫ਼ਤੇ ਤੋਂ ਇਹ ਟੋਲ ਪਲਾਜ਼ਾ ਜਿਹੜਾ ਹੈ ਉਸ ਨੂੰ ਫ੍ਰੀ ਕੀਤਾ ਜਾਂਦਾ ਹੈ ਤੇ ਹੁਣ ਆਖਿਰ ਦੇ ਵਿੱਚ ਇਹ ਵੱਡੀ ਕਾਲ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਜਿਹੜਾ ਅਜਿਹੇ ਟੋਲ ਪਲਾਜ਼ੇ ਨੇ, ਨੈਸ਼ਨਲ ਹਾਈਵੇ ਅਥਾਰਟੀ ਅਤੇ ਸਟੇਟ ਦੇ ਲਗਭਗ 42 ਤੋਂ ਵੱਧ ਟੋਲ ਪਲਾਜ਼ੇ ਜਿਹੜੇ ਨੇ ਪੂਰੇ ਪੰਜਾਬ ਭਰ ਦੇ ਵਿੱਚ ਫੈਲੇ ਹੋਏ ਨੇ, ਤੇ ਜਿਸ ਦੇ ਚੱਲਦੇ ਇਹ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਹੈ ਉਹ ਮਹਿੰਗਾ ਦੱਸਿਆ ਜਾ ਰਿਹਾ ਸੀ। ਲਗਾਤਾਰ 2 ਹਫ਼ਤੇ ਤੋਂ ਮੁਫਤ ਕੀਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਤੇ ਹੁਣ ਇਹ ਜਿਹੜਾ ਪੈਂਫਲੇਟ ਤੁਸੀਂ ਦੇਖ ਰਹੇ ਹੋ ਇਹ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ 30 ਜੂਨ ਦਿਨ ਐਤਵਾਰ ਵਾਲੇ ਦਿਨ 11 ਵਜੇ ਜਥੇਬੰਦੀਆਂ ਮਿਲ ਕੇ ਲਾਡੋਵਾਲ ਟੋਲ ਪਲਾਜ਼ੇ ਨੂੰ ਪੱਕੇ ਤੌਰ ਤੇ ਤਾਲੇ ਲਗਾ ਦੇਣਗੀਆਂ। ਤਾਂ ਇਹ ਦੱਸਦੇ ਕਿ ਜਦੋਂ ਤਾਲਾ ਜੇ ਲੱਗਦਾ ਹੈ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੂਗੀ, ਕਿਉਂਕਿ ਇਹ 220 ਰੁਪਏ ਇੱਕ ਪਾਸੇ ਦੇ ਲੱਗਦੇ ਸੀ। ਜੇਕਰ ਫਾਸਟੈਗ ਨਾ ਹੋਵੇ ਤਾਂ 400 ਤੋਂ ਵੱਧ ਜਿਹੜੀ ਫੀਸ ਜਿਹੜੀ ਹੈ ਉਹ ਵਸੂਲੀ ਜਾਂਦੀ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਉੱਥੇ ਧਰਨਾ ਲਗਾਇਆ ਜਾਂਦਾ ਹੈ। 2 ਹਫ਼ਤੇ ਤੋਂ ਮੁਫਤ ਕੀਤਾ ਜਾ ਰਿਹਾ ਸੀ ਤੇ ਹੁਣ ਵੱਡੀ ਕਾਲ ਦਿੱਤੀ ਗਈ ਹੈ। ਪੈਂਫਲੇਟ ਛਪਵਾਏ ਗਏ ਨੇ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੇ ਨੇ।